ਅੰਮ੍ਰਿਤਸਰ ਦੀ ਇਲੈਕਸ਼ਨ ਕੰਪਲੀਟ ਹੋਈ ਆ ਤੇ ਇੱਥੋਂ ਦੇ ਇਲੈਕਟੋਰੇਟ ਨੇ ਆਪਣਾ ਡਿਸੀਜਨ ਦਿੱਤਾ ਆ ਤੇ ਮੈਂ ਸਾਰੇ ਵੋਟਰਾਂ ਨੂੰ ਤੇ ਅੰਮ੍ਰਿਤਸਰੀਆਂ ਨੂੰ ਧੰਨਵਾਦ ਦਿੰਦਾ ਆ ਕਿ ਅਸੀਂ ਸਾਰਿਆਂ ਨੇ ਮਿਲ ਕੇ ਪੀਸਫੁਲ ਇਲੈਕਸ਼ਨ ਕੀਤੀ ਆ ਤੇ 2,06,000 ਪਲੱਸ ਲੋਕਾਂ ਨੇ ਮੇਰੇ ਲਈ ਵੀ ਵੋਟ ਕੀਤੀ ਔਰ ਬਾਕੀਆਂ ਲਈ ਵੀ। ਤੇ ਮੈਂ ਖਾਸ ਤੌਰ ਤੇ ਆਪਣੇ ਕਾਰਿਆਕਰਤਾ ਤੇ ਹੋਰ ਜਿਹੜੇ ਸਪੋਰਟਰ ਸੀ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਤੇ ਗਰਮੀਆਂ 'ਚ ਡਟ ਕੇ ਸਾਥ ਦਿੱਤਾ। ਤੁਸੀਂ ਦੇਖਿਆ ਕਿ ਜਿਹੜਾ ਸਾਡਾ ਕਲੀਅਰ ਏਜੰਡਾ ਸੀਗਾ, ਉਹ ਕਾਫੀ ਲੋਕਾਂ ਤੱਕ ਪਹੁੰਚਿਆ ਤੇ ਮੇਰੀ ਕਮਿਟਮੈਂਟ ਉਸ ਏਜੰਡੇ 'ਚ ਹੈਗੀ ਆ ਤੇ ਮੈਂ ਆਪਣੇ ਘਰ ਸਮੁੰਦਰੀ ਹਾਊਸ ਅੰਮ੍ਰਿਤਸਰ 'ਚ ਹੀ ਰਹਿਣਾ ਆ ਤੇ ਅੰਮ੍ਰਿਤਸਰ ਲਈ, ਖਾਸ ਤੌਰ ਤੇ ਵਿਕਸਿਤ ਅੰਮ੍ਰਿਤਸਰ, ਅੰਮ੍ਰਿਤਸਰ ਦੀ ਪ੍ਰਗਤੀ ਲਈ ਜੋ ਵੀ ਜਿਸ ਤਰ੍ਹਾਂ ਵੀ ਮੈਂ ਹੈਲਪ ਕਰ ਸਕਾਂਗਾ, ਮੈਂ ਕਰਾਂਗਾ।
ਕਮੀ ਸੰਧੂ ਸਾਹਿਬ, ਕਮੀ ਕਿੱਥੇ ਰਹਿ ਗਈ ਹੈ? ਪਰ ਇੱਕ ਗੱਲ ਜ਼ਰੂਰ ਦੇਖੀ ਗਈ ਹੈ ਕਿ ਪਹਿਲੋਂ ਹਰਦੀਪ ਸਿੰਘ ਪੁਰੀ ਤੋਂ ਚੋਣ ਲੜੇ, ਪਰ ਸਭ ਤੋਂ ਵੱਧ VOTING ਜਿਹੜੀ ਹੈ ਤੁਸੀਂ ਲਈ ਹੈ, ਬਹੁਤ ਜ਼ਿਆਦਾ ਵੋਟ ਤੁਹਾਨੂੰ ਪਈ ਹੈ ਐਜ਼ ਅ BJP ਦੇ ਵਿੱਚ। ਕਦੀ ਅੰਮ੍ਰਿਤਸਰ 'ਚ ਇੰਨੀ ਵੋਟ ਨਹੀਂ ਪਈ। ਤੁਹਾਨੂੰ ਕੀ ਲੱਗਦਾ ਹੈ, ਐਜ਼ ਅ ਤੁਸੀਂ ਵੀ ਅਬਜ਼ਰਵ ਕੀਤਾ ਹੋਵੇਗਾ ਕਿ ਕਮੀ ਕਿੱਥੇ ਰਹਿ ਗਈ ਹੈ, ਕਿੱਥੇ ਕੁ ਲੋਕਾਂ ਤੱਕ ਤੁਹਾਡੀ ਗੱਲ ਨਹੀਂ ਪਹੁੰਚ ਸਕੀ?
ਦੇਖੋ, ਮੇਰੇ ਤੋਂ ਤਾਂ ਤੁਸੀਂ ਕਿਤੇ ਜ਼ਿਆਦਾ ਐਕਸਪਰਟ ਹੋ। ਤੁਹਾਨੂੰ ਇੱਥੋਂ ਦੀ ਪੋਲਿਟਿਕਸ ਦਾ ਪਤਾ, ਕਮੀ ਕਿੱਥੇ ਰਹਿ ਗਈ, ਵਾਧਾ ਕਿੱਥੇ ਹੋਇਆ। ਲੇਕਿਨ ਇਹ ਗੱਲ ਜ਼ਰੂਰ ਹੈਗੀ ਆ ਕਿ ਐਤਕਾਂ ਖਾਸ ਤੌਰ ਤੇ ਪਿਛਲੇ ਤਿੰਨ ਪਾਰਲੀਮੈਂਟਰੀ ਇਲੈਕਸ਼ਨਾਂ 'ਚ ਜਿਹੜੀ ਪਰਸੈਂਟੇਜ ਹਰ ਵਾਰੀ ਕਮ ਸੇ ਕਮ 50% ਪਲੱਸ ਤੋਂ ਜਿੱਤਦੇ ਰਹੇ ਨੇ, ਐਤਕਾਂ ਕਾਫੀ ਕਲੋਜ਼ ਆ ਗਿਆ ਸੀ ਤੇ ਟਾਈਮ ਜਿੰਨਾ ਵੀ ਹੋਵੇ ਘੱਟ ਲੱਗਦਾ ਔਰ ਆਊਟਰੀਚ ਕਰਨ ਲਈ ਟਾਈਮ ਤਾਂ ਲੱਗਦਾ ਹੀ ਆ, ਆਪਣੇ ਮੈਸੇਜ ਪਹੁੰਚਣ ਲਈ ਵੀ ਟਾਈਮ ਲੱਗਦਾ ਆ। ਤੇ ਮੈਂ ਤਾਂ ਪੂਰੀ ਕੋਸ਼ਿਸ਼ ਕੀਤੀ, ਆਪਣੀ ਵਿਜ਼ਨ ਵੀ ਦੱਸੀ, ਤੁਹਾਨੂੰ ਵੀ ਸ਼ੇਅਰ ਕੀਤੀ, ਤੁਹਾਡੇ ਮਾਧਿਅਮ ਥਾਣੀ ਜਾਏਗੀ। ਲੇਕਿਨ ਮੇਰਾ ਖਿਆਲ ਤੁਹਾਡੀਆਂ ਵੀ ਪ੍ਰੈਡਿਕਸ਼ਨਾਂ ਥੋੜ੍ਹੀਆਂ ਜਿਹੀਆਂ ਰੋਂਗ ਹੋ ਗਈਆਂ ਤੇ ਰਿਜ਼ਲਟ ਕਾਫੀ ਕਲੋਜ਼ ਸੀਗਾ। ਮੈਂ ਇੱਕ ਕਿਸੇ ਮੀਡੀਆ ਵਾਲੇ ਨੇ ਕਿਹਾ ਕਿ ਬੜਾ ਫਰਕ ਸੀ, ਮੇਰਾ ਖਿਆਲ ਜ਼ਿਆਦਾ ਫਰਕ ਨਹੀਂ ਸੀਗਾ। ਆਪਾਂ ਸਾਰੇ ਹੀ 2 ਲੱਖ ਵਿੱਚ ਹੀ ਸੀਗੇ।
ਕਿਸਾਨਾਂ ਦਾ
ਕੀ ਲੱਗਦਾ ਤੁਹਾਨੂੰ ਕਿ ਅਕਾਲੀ BJP ਗੱਠਜੋੜ ਹੁੰਦਾ ਤਾਂ ਅੱਜ ਨਤੀਜੇ ਹੋਰ ਹੁੰਦੇ?
ਦੇਖੋ, ਉਹ ਤਾਂ ਮੈਂ ਤੁਹਾਨੂੰ ਕਿਹਾ ਕਿ ਤੁਸੀਂ ਮੇਰੇ ਤੋਂ ਕਿਤੇ ਸੂਝਵਾਨ ਹੋ, ਸਮਝਦਾਰ ਹੋ, ਐਨਾਲਿਸਟ ਹੋ।
ਨਹੀਂ, ਅਸੀਂ ਤਾਂ ਸਮਝਦਾਰ ਤੁਸੀਂ
ਨਹੀਂ, ਨਹੀਂ। ਨਹੀਂ, ਬਈ,
ਪੋਲੀਟੀਕਲ ਕਰੀਅਰ ਬਹੁਤ ਜ਼ਿਆਦਾ ਜੀ।
ਬਈ ਮੈਨੂੰ ਤਾਂ ਤੁਸੀਂ ਕਹਿੰਦੇ ਹੋ, ਬਾਰ-ਬਾਰ ਤੁਸੀਂ ਕਹਿੰਦੇ ਪੈਰਾਸ਼ੂਟ ਥਾਣੀ ਆਇਆ ਇੱਥੇ।
ਅਸੀਂ ਨਹੀਂ ਕਹਿੰਦੇ ਜੀ, ਪੰਜਾਬ ਦੇ ਲੋਕ ਕਹਿੰਦੇ, ਤੁਹਾਡੇ ਵਿਰੋਧੀ।
ਚਲੋ, ਪੰਜਾਬ ਦੇ ਲੋਕ ਕਹਿੰਦੇ ਸੀ, ਬੱਲੇ ਬੱਲੇ। ਮੈਂ ਤੇ ਪੰਜਾਬ ਦੇ ਲੋਕਾਂ ਨੂੰ ਨਹੀਂ, ਫਿਰ ਤਾਂ 2 ਲੱਖ ਪਲੱਸ ਨੇ ਵੋਟ ਪਾਈ। ਤੁਸੀਂ ਆਪ ਹਿਸਾਬ ਲਗਾਓ, ਸਟੈਟਿਸਟਿਕ ਦੇਖੋ। ਆਪਾਂ ਸਟੈਟਿਸਟਿਕ ਨਾਲ ਗੱਲ ਕਰੀਏ, ਆਪਾਂ ਐਵੇਂ ਸਪੈਕੂਲੇਟਿਵ ਗੱਲ ਕਰੀਏ। ਤੇ ਅਗਰ ਉਹ ਐਡੀਸ਼ਨ ਹੁੰਦੀ ਐਤਕਾਂ ਤੇ ਕੀ ਫਰਕ ਪੈਂਦਾ ਸੀ? ਪੈਂਦਾ ਸੀ ਕਿ ਨਹੀਂ? ਤਾਂ ਉਹਦੇ ਤੋਂ ਤੁਸੀਂ ਖੁਦ ਐਨਾਲਿਸਿਸ ਕਰੋ। ਮੈਂ ਜੋ ਤੁਹਾਨੂੰ ਐਨਾਲਿਸਿਸ ਕਰਕੇ ਦੱਸਾਂ ਕਿ ਭਾਈ ਆਹ ਆ, ਤੁਸੀਂ ਤਾਂ ਹੀ ਮੈਂ ਕਿਹਾ ਕਿ ਤੁਸੀਂ ਸੂਝਵਾਨ ਹੋ, ਖੁਦ ਦੇਖ ਸਕਦੇ ਹੋ ਕਿ ਉਹ ਕਨਕਲੂਜਨ ਉਹ ਤੋਂ ਡਰਾ ਕਰੋ।
ਸੰਧੂ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਚਲੋ ਤੁਸੀਂ ਸੇਵਾ ਦੇ ਵਿੱਚ ਸੀਗੇ ਹਨਾ, ਜਦੋਂ ਤੁਸੀਂ ਸੇਵਾ ਮੁਕਤ ਹੋਏ ਉਸ ਤੋਂ ਬਾਅਦ ਆਏ, ਤੁਹਾਨੂੰ ਲੱਗਦਾ ਨਹੀਂ ਕਿ ਇਹੋ ਹੀ ਜੇ ਕਿਤੇ ਸਾਲ ਸਮਾਂ ਪਹਿਲਾਂ ਜਾਂ ਹੋਰ ਸਮਾਂ ਦਿੱਤਾ ਹੁੰਦਾ ਤੇ ਅੰਮ੍ਰਿਤਸਰ ਦੇ ਲੋਕਾਂ ਨਾਲ ਜ਼ਿਆਦਾ ਕਨੈਕਟ ਕਰ ਪਾਉਂਦੇ?
ਦੇਖੋ, ਇਸ ਤਰ੍ਹਾਂ ਆ ਕਿ ਮੈਂ ਆਪਣੀ ਪ੍ਰਾਈਵੇਟ ਸੇਵਾ ਤਾਂ ਕਰਦਾ ਨਹੀਂ ਸੀ, ਭਾਰਤ ਸਰਕਾਰ ਦੀ ਸੇਵਾ ਕਰਦਾ ਸੀ। ਜਦੋਂ ਕੋਵਿਡ ਹੋਇਆ, ਭਾਰਤ ਦੇ ਬੱਚੇ ਆਏ, ਉਹ 'ਚ ਅੰਮ੍ਰਿਤਸਰ ਦੇ ਵੀ ਬੱਚੇ ਆਏ। ਤੇ ਮੈਂ ਤੇ ਉਦੋਂ ਹੀ ਛੱਡੀ ਜਦੋਂ ਤੁਸੀਂ ਜਿਸ ਤਰ੍ਹਾਂ ਕਿਹਾ ਸੇਵਾ ਮੁਕਤ ਹੋਇਆ, ਤੇ ਉਦੋਂ ਜਿੰਨੀ ਓਪਨਿੰਗ ਮਿਲੀ। ਤੁਹਾਡੀ ਗੱਲ ਬਿਲਕੁਲ ਸਹੀ ਆ, ਟਾਈਮ ਜਿੰਨਾ ਮਿਲ ਜਾਵੇ ਇੰਟਰੈਕਸ਼ਨ ਕਰਨ ਲਈ ਉਨਾ ਹੀ ਵਧੀਆ ਰਹਿੰਦਾ ਆ। ਲੇਕਿਨ ਮੈਂ ਕਿਤੇ ਜਾਣ ਵਾਲਾ ਨਹੀਂ, ਇੱਥੇ ਹੀ ਹਾਂ। ਠੀਕ ਹੈ ਨਾ ਜੀ?
ਸੈਂਟਰ 'ਚ ਸਰਕਾਰ ਜਿਵੇਂ ਬਣ ਗਈ BJP ਦੀ, ਹੁਣ ਤੁਸੀਂ ਉਹਨਾਂ ਮੁੱਦਿਆਂ ਦੇ ਉੱਤੇ ਲਗਾਤਾਰ ਲੋਕਾਂ ਦੇ ਜਿਹੜੇ ਮਸਲੇ
ਕਿਉਂਕਿ VFS ਦੀ ਤੁਸੀਂ ਗੱਲ ਕੀਤੀ ਸੀਗੀ ਅੰਮ੍ਰਿਤਸਰ 'ਚ ਖੋਲ੍ਹਣ ਦੀ, ਕਿਉਂਕਿ ਕਿਹਾ ਇਹ ਜਾ ਰਿਹਾ ਹੈ ਸੰਧੂ ਸਾਹਿਬ, ਜਿਹੜੀ ਐਕਚੁਅਲ ਅੱਜ ਦੀ ਵੀ ਗੱਲ ਹੈਗੀ ਹੈ, ਸਾਰੇ ਮੇਰੇ ਸਹਿਯੋਗੀ ਇੱਥੇ ਖੜ੍ਹੇ ਨੇ, ਉਹ ਵੀ ਇਹ ਗੱਲ ਨਾਲ ਸਹਿਮਤ ਹੋਣਗੇ, ਪੰਜਾਬ ਦੀ, ਅੰਮ੍ਰਿਤਸਰ ਦੀ ਆਬੋ ਹਵਾ ਇਸ ਟਾਈਮ ਇਹ ਕਹਿ ਰਹੀ ਹੈ ਕਿ BJP ਦੀ ਸਰਕਾਰ ਉੱਪਰ ਬਣਨ ਜਾ ਰਹੀ ਹੈ ਤੇ ਜਿਹੜੇ ਤਰਨਜੀਤ ਸਿੰਘ ਸੰਧੂ ਨੇ ਇਹ ਕੇਂਦਰ ਦੇ ਵਿੱਚ ਫੋਰਨ ਮਿਨਿਸਟਰ ਹੋਣਗੇ। ਜੇਕਰ ਤੁਹਾਨੂੰ ਅਜਿਹੀ ਜ਼ਿੰਮੇਵਾਰੀ ਮਿਲਦੀ ਹੈ ਤਾਂ ਕੀ ਪੰਜਾਬ ਦੀ, ਕੀ ਅੰਮ੍ਰਿਤਸਰ ਦੀ ਪਹਿਲੇ ਪਹਿਲ ਦੇ ਆਧਾਰ ਤੇ ਤੁਸੀਂ ਤਰੱਕੀ ਕਰੋਗੇ? VFS ਤੇ ਖੋਲ੍ਹੋਗੇ ਜਿੰਨੇ ਤੁਸੀਂ ਵਾਅਦੇ ਕੀਤੇ ਸੀਗੇ?
ਦੇਖੋ, ਪਹਿਲੀ ਗੱਲ, ਕੈਬਨਿਟ ਬਣਾਉਣਾ ਪ੍ਰਾਈਮ ਮਿਨਿਸਟਰ ਦਾ ਪ੍ਰੋਗੇਟਿਵ ਹੈ ਤੇ ਤੁਹਾਨੂੰ ਜ਼ਿਆਦਾ ਖਬਰ ਹੈ, ਮੈਨੂੰ ਤਾਂ ਕੋਈ ਇਹੋ ਜਿਹੀ ਖਬਰ ਨਹੀਂ।
ਹਾਰਨ ਵਾਲਿਆਂ ਨੂੰ
ਲੇਕਿਨ ਮੇਰੀ ਯਾਰ, ਫਿਰ ਤੇ ਮੈਂ ਕਿਹਾ ਨਾ ਤੁਹਾਨੂੰ ਜ਼ਿਆਦਾ ਖਬਰ ਹੈ, ਹੋ ਸਕਦਾ ਤੁਹਾਡਾ ਸਿੱਧਾ ਕਨੈਕਸ਼ਨ ਹੋਵੇ ਪ੍ਰਾਈਮ ਮਿਨਿਸਟਰ ਨਾਲ। ਠੀਕ ਹੈ ਨਾ? ਇਹ ਤੇ ਉਹ ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ, ਚਲੋ ਮੇਰੀ ਗਾਂਹ ਤੇ ਗੱਲ ਸੁਣ ਲਓ ਯਾਰ।
ਸਾਰੇ ਪਾਸੇ। ਜੀ, ਜੀ, ਜੀ।
ਮੈਂ ਮੰਤਰੀ ਹੋਵਾਂ ਨਾ ਹੋਵਾਂ, MP ਹੋਵਾਂ ਨਾ ਹੋਵਾਂ, ਅੰਮ੍ਰਿਤਸਰ ਨਾਲ ਮੈਂ ਜੁੜਿਆ ਆ। ਤੁਸੀਂ ਕਿਹਾ ਵਾਅਦੇ, ਮੈਂ ਇੱਕ ਵਿਜ਼ਨ ਡਾਕੂਮੈਂਟ ਦਿੱਤਾ। ਦੇਖੋ, ਉਹ ਪਾਰਲੀਮੈਂਟ ਇਲੈਕਸ਼ਨ ਦੀ ਇੱਕ ਵਿਜ਼ਨ ਡਾਕੂਮੈਂਟ ਦਿੱਤਾ ਸੀ। ਮੈਂ ਕਿਸੇ ਤੇ ਨਹੀਂ ਕਿਹਾ।
ਜਦੋਂ ਬੰਦਾ MP ਹੁੰਦਾ ਆ, ਉਹਦਾ ਸਟੇਟਸ ਹੋਰ ਹੁੰਦਾ ਆ, ਉਹਦੀ ਪੋਜੀਸ਼ਨ ਹੋਰ ਹੁੰਦੀ ਆ। ਲੇਕਿਨ ਜਿਹੜਾ ਵੀ ਤੁਸੀਂ ਕਹਿ ਰਹੇ ਹੋ, ਮੈਂ ਆਪਣਾ ਪੂਰਾ ਜ਼ੋਰ ਲਗਾਵਾਂਗਾ, ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਅੰਗਰੇਜ਼ੀ 'ਚ "to best of my ability", ਠੀਕ ਹੈ ਨਾ? ਮੈਂ ਆਪਣਾ ਪੂਰਾ ਜ਼ੋਰ ਲਗਾਵਾਂਗਾ ਕਿ ਜੋ ਵੀ ਅੰਮ੍ਰਿਤਸਰ ਦੀ ਬਿਹਤਰੀ ਲਈ ਕਰ ਸਕਦੇ ਹਾਂ, ਜ਼ਰੂਰ ਕਰਾਂਗੇ। ਤੇ ਉਹਦੇ ਤੋਂ ਮੈਂ ਨਹੀਂ ਤੁਹਾਨੂੰ ਗਾਰੰਟੀ ਦੇ ਸਕਦਾ ਬਈ, ਗਾਂਹ ਡਿਸੀਜਨ ਮੇਕਰ ਤਾਂ ਹੋਰ ਹੁੰਦਾ ਹੈ ਨਾ। ਤੇ ਬਾਕੀ ਜੋ ਵੀ ਜਿਸ ਤਰ੍ਹਾਂ ਵੀ ਮੈਂ ਸੇਵਾ ਕੀਤੀ, ਮੈਂ ਤੇ ਇੱਥੇ ਅੰਮ੍ਰਿਤਸਰ ਜਿਸ ਤਰ੍ਹਾਂ ਮੇਰੇ ਪਰਿਵਾਰ ਨੇ ਸੇਵਾ ਕੀਤੀ, ਮੈਂ ਸੇਵਾ ਕਰਦਾ ਆ। ਮੈਨੂੰ ਕੋਈ ਭੁਲੇਖਾ ਨਹੀਂ ਹੈਗਾ। ਮੈਂ ਮੰਤਰੀ ਹੋਵਾਂ ਨਾ ਹੋਵਾਂ, MP ਹੋਵਾਂ ਨਾ ਹੋਵਾਂ, ਜਿੱਥੇ ਮੈਂ ਅੰਮ੍ਰਿਤਸਰ ਲਈ ਕੁਝ ਕਰ ਸਕਦਾ ਆ, ਮੈਂ ਜ਼ਰੂਰ ਕਰਾਂਗਾ।
ਸੰਧੂ ਸਾਹਿਬ, ਐਕਟੀਵਿਟੀਜ਼ ਤੁਹਾਡੀਆਂ ਆਪਣੇ ਆਫਿਸ ਤੋਂ ਚੱਲਣਗੀਆਂ, ਇੱਥੋਂ ਘਰੋਂ ਜਾਂ BJP ਆਫਿਸ ਤੋਂ? ਕਿਉਂਕਿ ਹਰਦੀਪ ਪੁਰੀ ਸਾਹਿਬ ਨੂੰ ਵੀ 3.5 ਲੱਖ ਦੇ ਕਰੀਬ ਵੋਟਾਂ ਪਈਆਂ ਸਨ, ਬਾਅਦ ਚੋਂ ਉਹਨਾਂ ਨੇ
ਆਏ ਨਹੀਂ ਬਾਅਦ।
ਉਹ ਤੁਸੀਂ ਇੱਕ ਮਿੰਟ, ਮੇਰੀ ਗੱਲ ਕਰ ਰਹੇ ਹੋਗੇ ਤੁਸੀਂ ਬਾਰ-ਬਾਰ?
ਸਵਾਲ ਤਾਂ ਪੂਰਾ ਹੋਣਾ ਨਾ।
ਨਹੀਂ, ਸਵਾਲ ਪੂਰਾ ਹੋਣ ਦਿਓ ਜੀ, ਉਹ ਬਾਅਦ ਚ ਆਏ ਨਹੀਂ ਨਾ ਇੱਥੇ।
ਫਿਰ ਗੱਲ
ਸਰ, ਮਾਈ ਕੁਐਸਚਨ is, ਉਹਨਾਂ ਨੂੰ ਵੀ 3.5 ਲੱਖ ਲੋਕਾਂ ਵੋਟ ਪਾਈ, ਤੁਹਾਨੂੰ ਵੀ 2 ਲੱਖ ਪਲੱਸ ਵੋਟ ਪਈ ਜਿਵੇਂ ਤੁਸੀਂ ਕਹਿ ਰਹੇ ਹੋ। ਉਹਨਾਂ ਲੋਕਾਂ ਨੂੰ ਜੇ ਸਮੁੰਦਰੀ ਸਾਹਿਬ ਦੀ ਲੋੜ ਹੈ ਤੇ ਕਿੱਥੇ ਸੰਪਰਕ ਕਰਨਗੇ ਲੋਕ ਤੁਹਾਨੂੰ?
ਸਮੁੰਦਰੀ ਹਾਊਸ, ਤੁਹਾਨੂੰ ਪਤਾ ਟੋਲ ਫ੍ਰੀ ਨੰਬਰ ਵੀ ਹੈਗਾ ਜੇ, ਉਹ ਐਡਵਰਟਾਈਜ਼ ਹੋਇਆ ਹੈ, ਸੋਸ਼ਲ ਮੀਡੀਆ ਤੇ ਵੀ ਆਇਆ ਹੈ, 24 ਘੰਟੇ ਵੀ ਉਹ ਹੈਗਾ, ਮੈਂ ਵੀ ਇੱਥੇ ਹੈਗਾ, ਠੀਕ ਹੈ ਨਾ? ਲੇਕਿਨ ਇਹ ਮੈਨੂੰ ਦੱਸੋ ਕਿ ਤੁਸੀਂ ਕਦੀ ਨਹੀਂ ਅੰਮ੍ਰਿਤਸਰ ਤੋਂ ਬਾਹਰ ਜਾਂਦੇ। ਤੁਹਾਡਾ ਵੀ ਹੱਕ ਹੈਗਾ ਕਿ ਕਦੀ, ਹੋਲਡ ਔਨ, ਹੋਲਡ ਔਨ, ਆਪਣੇ ਘਰ ਚੋਂ ਵੀ ਕਦੀ 4-5 ਦਿਨ ਤੇ ਬੰਦਾ ਚਲਾ ਜਾਂਦਾ ਨਾ, ਜਾ ਸਕਦਾ, ਜਾ ਸਕਦਾ ਕਿ ਨਹੀਂ?
ਸਰ, ਤੁਸੀਂ 15 ਦਿਨ ਜਾਓ ਮਹੀਨੇ 'ਚ।
ਮੈਂ ਤੁਹਾਨੂੰ ਹੋਈ ਸੋ ਮੈਂ ਆਪਣੇ ਘਰ 'ਚ ਰਵਾਂਗਾ, ਲੇਕਿਨ ਮੈਂ 4 ਦਿਨ ਬਾਹਰ ਕਿਤੇ ਕਰ ਗਿਆ, ਫਰਜ਼ ਕਰੋ ਚੰਡੀਗੜ੍ਹ ਗਿਆ, ਤੁਸੀਂ ਰੌਲਾ ਪਾ ਦਿਓਗੇ ਉਹ ਭੱਜ ਗਿਆ, ਭੱਜ ਗਿਆ। ਮੈਂ ਨਹੀਂ ਭੱਜਣਾ, ਮੈਂ ਇੱਥੇ ਹੀ।
ਆਖਰੀ ਸਵਾਲ, ਆਖਰੀ ਸਵਾਲ, ਆਖਰੀ ਸਵਾਲ ਕਰਕੇ ਅਸੀਂ ਪ੍ਰੈਸ ਕਾਨਫਰੰਸ ਸਮਾਪਤ ਕਰਦੇ ਹਾਂ। ਆਖਰੀ ਸਵਾਲ ਇਹ ਹੈ, ਤੁਸੀਂ ਕਿਹਾ ਕਿ ਮੇਰਾ ਸਮੁੰਦਰੀ ਹਾਊਸ ਹੈਗਾ, ਮੈਂ ਇੱਥੋਂ ਜਾਣ ਵਾਲਾ ਨਹੀਂ। ਨਾਰਥ ਚੋਂ ਸਭ ਤੋਂ ਵੱਧ BJP ਨੂੰ ਵੋਟ ਪਈ ਹੈ, ਤੁਹਾਡਾ ਘਰ ਨਾਰਥ ਦੇ ਵਿੱਚ ਆ। ਮੰਨ ਕੇ ਚੱਲੀਏ ਕਿ ਨਾਰਥ ਤੇ ਕਬਜ਼ਾ ਹੋ ਚੁੱਕਿਆ ਹੁਣ ਤਰਨਜੀਤ ਸਿੰਘ ਸੰਧੂ ਦਾ BJP ਵੱਲੋਂ?
ਦੇਖੋ,
ਪੋਲਿਟਿਕਸ 'ਚ ਆ ਸਕਦੇ?
ਸਟੇਟ ਪੋਲਿਟਿਕਸ ਆਉਂਗੇ 2027 ਦੇ ਵਿੱਚ? ਕਿਉਂਕਿ ਹੁਣ ਤਾਂ ਸਮਾਂ ਬਹੁਤ ਜ਼ਿਆਦਾ।
ਅੱਛਾ, ਆਹ ਤੁਹਾਡਾ ਸਵਾਲ ਸੀਗਾ।
ਹਾਂਜੀ।
ਮੈਂ ਮੈਂ ਪਹਿਲਾਂ ਸਮਝਿਆ ਤੁਸੀਂ ਏਰੀਆ ਦੀ ਗੱਲ ਕਰ ਰਹੇ ਹੋ।
ਨਹੀਂ, ਨਹੀਂ।
ਸਟੇਟ ਪੋਲਿਟਿਕਸ ਦੇ ਵਿੱਚ।
ਦੇਖੋ,
ਕਿਉਂਕਿ ਹੁਣ ਤਾਂ ਸਮਾਂ ਬਹੁਤ ਜ਼ਿਆਦਾ, 2.5 ਸਾਲ ਪਏ ਹਲੇ ਤਾਂ।
ਦੇਖੋ ਭਾਈ ਸਾਹਿਬ, ਕਿੱਥੇ ਮੈਨੂੰ ਲਿਆਉਣਾ ਆ, ਕਿੱਥੇ ਨਹੀਂ ਲਿਆਉਣਾ, ਉਹ ਇੱਕ ਡਿਫਰੈਂਟ ਗੱਲ ਹੈ। ਉਹ ਜਿਹਨੇ ਤੈਅ ਕਰਨਾ ਆ, ਉਹ ਤੈਅ ਕਰੇਗਾ। ਮੈਨੂੰ ਤਾਂ ਹਲੇ ਕੋਈ ਇਹੋ ਜਿਹੀ ਐਡਵਾਈਜ਼ਰੀ ਨਹੀਂ ਆਈ। ਨੰਬਰ 2, ਜਿੱਥੋਂ ਤੱਕ ਅੰਮ੍ਰਿਤਸਰ ਦਾ ਆ, ਦੇਖੋ, ਅੰਮ੍ਰਿਤਸਰ ਲਈ ਕਈ ਸਾਧਨ ਨੇ।
ਪਾਰਟੀ ਦਾ ਵੀ ਸਾਧਨ ਹੈ, ਦੂਜੇ ਵੀ ਆ। ਤੁਹਾਨੂੰ ਪਤਾ ਵਿਕਸਿਤ ਅੰਮ੍ਰਿਤਸਰ ਇਨੀਸ਼ੀਏਟਿਵ ਹੈ, viksitamritsar.org ਜਾ ਕੇ ਦੇਖੋ, ਉਹ ਇਨੀਸ਼ੀਏਟਿਵ ਚੱਲੇਗਾ ਤੇ ਉੱਥੇ ਜੋ ਵੀ ਮੈਂ ਹੈਲਪ ਕਰ ਸਕਦਾ ਹਾਂ, ਉਹ ਤਿੰਨ ਏਰੀਆਜ਼ 'ਚ ਬਹੁਤ ਕਲੀਅਰ ਨੇ। ਉਹਨਾਂ ਨੇ ਕਿਹਾ ਸਟਾਰਟਅਪ 'ਚ, ਆਪਣਾ ਡਰੱਗ ਫ੍ਰੀ ਤੇ ਕਲੀਨ ਅੰਮ੍ਰਿਤਸਰ। ਤੇ ਤੁਸੀਂ ਅਗਰ ਥੋੜ੍ਹਾ ਜਿਹਾ ਉਹ ਵੈਬਸਾਈਟ ਦੇਖੋਗੇ, ਤੁਸੀਂ ਦੇਖੋਗੇ ਕਿ ਡਰੱਗਸ ਉਹਨਾਂ ਨੇ ਇਨੀਸ਼ੀਏਟਿਵ ਵੀ ਲੈਣਾ ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੇ ਕਮੇਟੀ ਬਣਾਈ ਆ ਤੇ ਜੋ ਵੀ ਉਹਦੇ 'ਚ ਵੀ ਮੈਨੂੰ ਉਹ ਕਹਿਣਗੇ, ਔਰ ਜ਼ਰੂਰ ਕਹਿਣਗੇ ਕਿਉਂਕਿ ਉਹ ਮੇਰੇ ਨਾਲ ਬੜੇ ਸਾਲਾਂ ਦੇ ਐਸੋਸੀਏਟਿਡ ਨੇ, ਉਹਨਾਂ ਨੂੰ ਸ਼ੌਕ ਹੈ, ਦਿਲੋਂ ਸ਼ੌਕ ਹੈ, ਕੋਈ ਪ੍ਰੋਫਿਟ ਮੋਟਿਵ ਨਹੀਂ ਹੈ ਉਹਨਾਂ ਦਾ। ਤੇ ਮੈਂ ਵੀ ਉਹਨਾਂ ਨੂੰ ਇਨਕਰੇਜ ਕਰਾਂਗਾ ਜਿਸ ਤਰ੍ਹਾਂ ਵੀ ਅੰਮ੍ਰਿਤਸਰ ਦਾ ਆਪਾਂ ਭਲਾ ਕਰ ਸਕਦੇ ਹਾਂ। ਔਰ ਕੋਈ ਹੋਰ ਵੀ ਅਗਰ ਮੇਰੀ ਵਾਕਫੀਅਤ ਹੈਗੀ ਆ, ਕਨੈਕਸ਼ਨ ਹੈਗੇ ਆ, ਕੋਈ ਫਾਊਂਡੇਸ਼ਨ ਹੈ, ਜਿਸ ਤਰ੍ਹਾਂ ਕਈ ਸਕੂਲਾਂ 'ਚ ਟੀਚਰਾਂ 'ਚ ਹੈਲਪ ਕਰ ਸਕਦੇ ਨੇ, ਠੀਕ ਹੈ ਨਾ। ਤੇ ਆਪਾਂ ਐਗਰੋ ਦੀ ਗੱਲ ਕਰਦੇ ਹਾਂ ਕਿ ਐਗਰੋ ਇੰਡਸਟਰੀ ਹੋਣੀ ਚਾਹੀਦੀ, ਤੇ ਤੁਹਾਡੇ ਮਾਧਿਅਮ ਥਰੂ ਮੈਂ ਰੈਗੂਲਰਲੀ ਪ੍ਰੈਸ਼ਰ ਪਾਉਂਦਾ ਰਵਾਂਗਾ ਔਰ ਜੋ ਕਰਨਾ, ਜਿੱਥੇ ਮੈਂ ਇੱਕ ਪੁਲ ਦੀ ਤਰ੍ਹਾਂ ਕੰਮ ਕਰ ਸਕਦਾ, ਉਹ ਵੀ ਕਰਾਂਗਾ। ਲੇਕਿਨ ਮੈਂ ਸਿਰਫ ਤਾਂ ਤੁਹਾਨੂੰ ਕੌਸ਼ਨ ਕਿ ਮੈਂ ਐਮਪੀ ਦੇ ਸ਼ੂਜ਼ ਤੇ ਨਹੀਂ ਸਟੈਪ ਕਰ ਰਿਹਾ, ਲੇਕਿਨ ਅੰਮ੍ਰਿਤਸਰ 'ਚ ਚੰਗਾ ਕਰਨ ਲਈ, ਔਰ ਅੰਮ੍ਰਿਤਸਰ ਦੀਆਂ ਪ੍ਰੋਬਲਮ ਤੁਹਾਨੂੰ ਸਾਰਿਆਂ ਨੂੰ ਪਤਾ ਨੇ, ਅੰਮ੍ਰਿਤਸਰ ਦੇ ਭਲੇ ਲਈ ਤੁਹਾਡੇ ਮੇਰੇ ਅੰਮ੍ਰਿਤਸਰੀਆਂ ਦੇ ਸਾਡੇ ਸਾਰਿਆਂ ਦੇ ਦਿਲ ਜੁੜੇ ਨੇ।
ਕਿਸਾਨਾਂ ਨੂੰ ਕਿੰਨਾ ਕੁ ਦੋਸ਼ੀ ਮੰਨਦੇ ਹੋ ਤੁਸੀਂ ਵੀ ਕਿਸਾਨਾਂ ਦਾ ਵੱਡਾ ਯੋਗਦਾਨ ਰਿਹਾ ਤੁਹਾਡੀ ਹਾਰ ਪਿੱਛੇ, ਇੰਨਾ ਕੁ ਸਮਝਦੇ ਹੋ? ਕਿਉਂਕਿ ਘਰ ਦੇ ਬਾਹਰ ਧਰਨਾ ਲੱਗਿਆ, ਹੋਰ ਜਗ੍ਹਾ ਤੇ BJP
ਮੈਂ ਸੁਣਿਆ ਪੰਧੇਰ ਸਾਹਿਬ ਆਏ ਹੋਏ ਸੀ।
ਹਾਂਜੀ, ਉਹ ਖੁਸ਼ੀ ਮਨਾ ਰਹੇ ਨੇ ਕਹਿੰਦੇ ਆ ਕਿ
ਚਲੋ ਬੜੀ ਅੱਛੀ ਗੱਲ, ਤੁਸੀਂ ਮੈਨੂੰ ਦੱਸ ਦਿਓ, ਮੈਂ ਵੀ ਲੱਡੂ ਭੇਜ ਦੇਵਾਂਗਾ, ਕਿਉਂਕਿ ਅੱਜ ਕੱਲ੍ਹ ਤਾਂ ਸਿਰਫ ਲੱਡੂ ਖਾਂਦੇ ਨੇ, ਰੋਟੀ ਖਾਣੀ ਤਾਂ ਭੁੱਲ ਗਏ ਨੇ ਸ਼ਾਇਦ। ਸੋ ਦੇਖੋ ਇਸ ਤਰ੍ਹਾਂ ਆ।
ਲੱਗਦਾ ਕਿ ਕਿਸਾਨਾਂ ਦਾ ਥੋੜਾ ਪ੍ਰਭਾਵ ਸੀਗਾ?
ਦੇਖੋ, ਇਹ ਤੇ ਐਨਾਲਿਸਿਸ ਕਰਨਾ ਤੇ ਤੁਹਾਡਾ ਰਾਈਟ ਹੈ ਯਾਰ। ਮੈਂ ਤੇ ਆਪਣੀ ਪੂਰੀ ਕੋਸ਼ਿਸ਼ ਕੀਤੀ ਔਰ ਮੇਰੇ ਵਿਜ਼ਨ ਕਲੀਅਰ ਆ। ਮੈਂ ਹਾਲੇ ਵੀ ਬਾਹਰ ਫਿਰ ਉਹ ਕਿਸਾਨਾਂ ਨੂੰ ਇਹ ਕਹਿਣਾ ਆ, ਦੇਖੋ ਪਹਿਲੀ ਗੱਲ ਹੈ ਉਹ ਕਿਸਾਨਾਂ ਨੂੰ ਰਿਪਰੈਜ਼ੈਂਟ ਨਹੀਂ ਕਰਦੇ ਪਰਸੇ ਕਿ ਸਾਡੇ ਸਾਰੇ ਕਿਸਾਨਾਂ ਦਾ, ਉਹ ਜਥੇਬੰਦੀ ਹੈ, ਠੀਕ ਹੈ ਨਾ। ਜਿਹੜੇ ਅਸਲੀ ਕਿਸਾਨ ਨੇ ਉਹਨਾਂ ਨੂੰ ਫਿਰ ਮੈਂ ਤੁਹਾਡੇ ਮਾਧਿਅਮ ਥਾਣੀ ਮੈਂ ਤਿੰਨ ਬੜੀਆਂ ਕੰਕਰੀਟ ਪ੍ਰਪੋਜ਼ਲਸ ਕਹੀਆਂ ਨੇ ਤੇ ਹਾਲੇ ਵੀ ਮੈਂ ਉਹਨਾਂ ਨੂੰ ਮੇਨਟੇਨ ਕਰਦਾ ਕਿ ਸਾਨੂੰ ਜਿਹੜਾ ਉਹਨਾਂ ਦੇ ਪ੍ਰੋਡਕਟ ਹੈ ਉਹਦੀ ਵੈਲਿਊ ਐਡੀਸ਼ਨ ਕਰਨੀ ਪੈਣੀ ਹੈ ਅਗਰ ਉਹਨਾਂ ਨੇ ਆਪਣੀਆਂ ਆਮਦਨੀਆਂ ਵਧਾਉਣੀਆਂ। ਦੂਸਰੀ, ਸਬਜ਼ੀਆਂ ਤੇ ਫਲ ਸਾਨੂੰ ਐਕਸਪੋਰਟ ਕਰਨਾ ਚਾਹੀਦਾ ਆ।
ਤਾਂ ਸਾਡੇ 15-20 ਗੁਣੇ ਸਾਨੂੰ ਉਹਦੀਆਂ ਇਨਕਮਾਂ ਵਧਣਗੀਆਂ। ਤੇ ਤੀਜਾ ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ
ਉਹ ਕੰਪਨੀ ਆ ਰਹੀ ਹੈ ਜੀ, ਉਹ ਜਿਹੜੀ ਤੁਸੀਂ ਕਹੀ ਸੀ ਕਿ ਇਨਵੈਸਟ ਕਰਨ ਵਾਸਤੇ?
ਭਾਈ ਸਾਹਿਬ, ਉਹਨਾਂ ਨੂੰ ਪੁੱਛੋ ਨਾ, ਜਿਹੜੇ ਆਪਣੇ ਨੇਤਾ ਜਿਨ੍ਹਾਂ ਨੇ ਜਿਹੜੇ ਮਠਾਈਆਂ ਖਾ ਰਹੇ ਨੇ, ਉਹਨਾਂ ਨੂੰ ਪੁੱਛੋ ਕਿ ਜਦੋਂ ਕਿਸਾਨ ਆਪਣੀ ਪਰਾਲੀ ਜਲਾਉਂਦੇ ਨੇ, ਉਦੋਂ ਘੱਟ ਮਠਾਈਆਂ ਖਾਣ ਤੇ ਉਹਨਾਂ ਨੂੰ ਇਹ ਦੱਸ ਦਿਆ ਕਰਨ। ਇਹ ਵੀ ਇਨਫੋਰਮੇਸ਼ਨ ਦੇਣਾ ਉਹਨਾਂ ਦਾ ਫਰਜ਼ ਆ ਨਾ। ਹੁਣ ਉਹ ਸਾਰੀਆਂ ਮਠਾਈਆਂ ਹੀ ਖਾਂਦੇ ਰਹਿਣਗੇ, ਫਿਰ ਦੂਜੇ ਕੰਮ ਨੂੰ ਟਾਈਮ ਨਾ ਮਿਲੂ। ਲੇਕਿਨ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤੁਹਾਡਾ ਵਧੀਆ ਜੀ BJP ਦਾ।
ਹਾਂਜੀ।
ਪੰਜਾਬ ਦੇ ਵਿੱਚ ਇਹ ਸੀਟ ਨਹੀਂ ਮਿਲੀ, ਪਰ ਵੋਟ ਬੈਂਕ ਬਹੁਤ ਵਧੀਆ ਜੀ ਪੰਜਾਬ ਦੇ ਵਿੱਚ BJP ਦਾ ਵੋਟ ਬੈਂਕ ਬਹੁਤ ਵਧੀਆ ਜੀ।
ਪੰਜਾਬ ਦੇ ਵਿੱਚ।
ਤੁਹਾਨੂੰ ਪਤਾ ਹੈ ਕਿ ਅੰਮ੍ਰਿਤਸਰ ਦਾ ਉਹ ਤੋਂ ਵੀ ਵਧਿਆ। ਸੋ ਇਸ ਕਰਕੇ ਦੇਖੋ, 2 ਮਹੀਨਿਆਂ 'ਚ ਅਸੀਂ ਕਾਫੀ ਅੱਛਾ ਅਚੀਵ ਕੀਤਾ, ਲੇਕਿਨ ਮੈਂ ਇੱਥੇ ਕਲੀਅਰ ਆ ਕਿ ਮੇਰਾ ਫੋਕਸ ਅੰਮ੍ਰਿਤਸਰ 'ਚ ਹੀ ਹੈ ਤੇ ਮੈਂ ਉਹਦੇ 'ਚ ਫੋਕਸ ਕਰਨਾ। ਜੋ ਮੈਨੂੰ ਹੋਰ ਰਿਸਪੌਂਸਿਬਿਲਿਟੀ ਦਿੱਤੀ ਜਾਏਗੀ, ਇਹਨਾਂ ਨੇ ਪੁੱਛਿਆ ਸੀ, ਅਗਰ ਉਹਦੇ 'ਚ ਮੈਂ ਅੰਮ੍ਰਿਤਸਰ ਦਾ ਭਲਾ ਕੀਤਾ, ਡੈਫੀਨੇਟਲੀ ਕਰਨ ਦੀ ਕੋਸ਼ਿਸ਼।
ਸੰਧੂ ਸਾਹਿਬ, ਗੁਰਜੀਤ ਸਿੰਘ ਔਜਲਾ ਹੁਣੇ ਕਹਿ ਰਹੇ ਅਸੀਂ ਵਿਰੋਧੀ ਧਿਰਾਂ ਨਾਲ ਮਿਲ ਕੇ ਕੰਮ ਕਰਾਂਗੇ।
ਸਰ, ਅੱਜ ਪਰਿਆਵਰਨ ਦਿਵਸ ਹੈਗਾ ਜੀ, ਪਲੀਜ਼, ਅੱਜ ਪਰਿਆਵਰਨ ਦਿਵਸ ਹੈ ਜੀ, ਐਨਵਾਇਰਮੈਂਟ ਡੇ ਹੈ ਤੇ ਜਿਹੜਾ ਪੰਜਾਬ ਦੇ ਵਿੱਚ ਜੀ ਟੇਬਲ ਹੈ, ਵਾਟਰ ਟੇਬਲ ਹੈ, ਉਹਦੀ ਲਗਾਤਾਰ ਡੈਪਲੇਸ਼ਨ ਹੋ ਰਹੀ ਹੈ। ਮੋਟਰਾਂ ਲੱਗ ਰਹੀਆਂ ਨੇ ਸਰ, ਬਹੁਤ ਕੁਝ ਹੋ ਰਿਹਾ, you know that. ਉਹਨੂੰ ਸਰ ਰੋਕਣ ਵਾਸਤੇ, ਕਿਉਂਕਿ ਇਹ ਪਿੱਛੇ ਪਰਿਆਵਰਨ ਜਿਹੜੇ ਪ੍ਰੇਮੀ ਨੇ, ਉਹਨਾਂ ਨੇ ਇੱਕ ਗ੍ਰੀਨ ਮੈਨੀਫੈਸਟੋ ਜਾਰੀ ਕੀਤਾ ਸੀਗਾ, ਉਹ ਕਿਸੇ ਵੀ ਐਮਪੀ ਦਾ ਮੁੱਦਾ ਨਹੀਂ ਰਿਹਾ, ਜਦਕਿ ਪੰਜਾਬ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਬਹੁਤ ਵੱਡਾ ਮੁੱਦਾ ਹੋਏਗਾ। First one, sir, please. Second one is ਪਿੰਡਾਂ ਦੇ ਜਿਹੜੇ ਸਰ ਕੋਰ ਇਸ਼ੂਜ਼ ਨੇ, ਲੋਕਾਂ ਦੇ ਜਿਹੜੇ ਬੇਸਿਕ ਜਿਹੜੇ ਕੋਰ ਇਸ਼ੂਜ਼ ਨੇ, ਉਹ ਨਹੀਂ ਜਿਹੜੇ ਨੇ ਹੱਲ ਹੋ ਰਹੇ। ਲੇਕਿਨ ਜਿਹੜੀ ਤੁਸੀਂ ਗੱਲਾਂ ਕਹਿ ਰਹੇ ਹੋ, ਉਸ ਤੋਂ ਅਗਲੇ ਇਸ਼ੂਜ਼ ਨੇ, ਲੇਕਿਨ ਉਹਨਾਂ ਦੇ ਪਿੰਡਾਂ ਦੇ ਕੋਰ ਇਸ਼ੂਜ਼ ਹੈ, ਮੈਡੀਕਲ ਸਹੂਲਤਾਂ ਨਹੀਂ ਮਿਲ ਰਹੀਆਂ, ਉਹਨਾਂ ਦੇ ਕੂੜੇ ਦਾ ਮਸਲਾ ਹੱਲ ਨਹੀਂ ਹੋ ਰਿਹਾ, ਬੜੇ ਨਿਕਾਸੂ ਨੇ ਜਿਨ੍ਹਾਂ ਦੇ ਵਿੱਚ ਕਿ ਅੱਗੇ ਜਾ ਕੇ ਉਹਨਾਂ ਦੇ ਹੜ੍ਹ ਆ ਜਾਂਦੇ ਨੇ, ਬੜੀ ਪ੍ਰੋਬਲਮਸ ਨੇ ਇਹੋ ਜਿਹੀ। ਉਹ ਕੋਰ ਇਸ਼ੂਜ਼ ਨੂੰ ਤੇ ਪਰਿਆਵਰਨ ਨੂੰ ਲੈ ਕੇ ਸਰ ਦੋਵਾਂ ਨੂੰ ਪਲੀਜ਼ ਤੁਹਾਡਾ ਕਾਲ ਕੀ?
ਸੋ ਪਹਿਲੀ ਗੱਲ ਆ, ਆਪਾਂ ਐਨਵਾਇਰਮੈਂਟ ਦੀ ਗੱਲ ਕਰੀਏ, ਤੁਸੀਂ ਮੇਰਾ ਵਿਜ਼ਨ ਡਾਕੂਮੈਂਟ ਦੇਖਿਓ, ਬੜਾ ਕਲੀਅਰਲੀ ਉਹਦੇ 'ਚ ਐਨਵਾਇਰਮੈਂਟ ਬਾਰੇ ਲਿਖਿਆ। ਤੇ ਜਿਹੜਾ ਮੈਂ ਸਾਡੇ ਤੇ ਇੱਥੋਂ ਮੈਂ ਵਰਡ ਨਹੀਂ ਯੂਜ਼ ਕੀਤਾ ਡਾਈਵਰਸਿਫਿਕੇਸ਼ਨ, ਲੇਕਿਨ ਮੈਂ ਬਾਰ-ਬਾਰ ਆਪਣੇ ਫਰੂਟ ਦੇ ਵੈਜੀਟੇਬਲ ਦੀ ਗੱਲ ਕਰਦਾ। ਤੁਹਾਨੂੰ ਪਤਾ ਆ ਕਿ ਇਹ ਆਟੋਮੈਟਿਕ ਅਸੀਂ ਡਾਈਵਰਸਿਫਿਕੇਸ਼ਨ ਕਰ ਰਹੇ ਹਾਂ, ਇਹ ਵਾਟਰ ਟੇਬਲ ਨੂੰ ਵੀ ਹੈਲਪ ਕਰੇਗਾ। ਤੇ ਮੈਂ ਫੇਰ ਇਨਕਰੇਜ ਕਰਾਂਗਾ ਕਿ ਇਹ ਬੜਾ ਸੀਰੀਅਸ ਮਸਲਾ ਆ ਤੇ ਸਾਨੂੰ ਗ੍ਰੀਨ ਗਰੋਥ ਦਾ ਬਿਲਕੁਲ ਧਿਆਨ ਦੇਣਾ ਪੈਣਾ ਔਰ ਇਹ ਸਾਰਿਆਂ ਦੀ ਰਿਸਪੌਂਸਿਬਿਲਟੀ ਆ। ਆ ਜਿਹੜੀ ਜਥੇਬੰਦੀਆਂ ਨੇ, ਇਹਨਾਂ ਦੀ ਵੀ ਰਿਸਪੌਂਸਿਬਿਲਟੀ ਆ ਕਿ ਜਿਹੜਾ ਐਨਵਾਇਰਮੈਂਟਲ ਫੈਕਟਰ ਹੈ, ਜਿਸ ਤਰ੍ਹਾਂ ਵੀਟ ਤੇ ਰਾਈਸ ਨਾਲ ਹਿੱਟ ਹੋ ਰਿਹਾ, ਉਹਦਾ ਅਸੀਂ ਧਿਆਨ ਰੱਖੀਏ। ਦੇਖੋ, ਲਾਸਟ ਤੁਸੀਂ ਗੱਲ ਕਹੀ ਸੀ ਜਿਹੜੇ ਲੋਕਲ ਇਸ਼ੂ ਨੇ। ਭਾਈ ਸਾਹਿਬ, ਮੈਂ ਬਾਰ-ਬਾਰ, ਸਭ ਤੋਂ ਪਹਿਲਾਂ ਮੈਂ ਲੋਕਲ ਇਸ਼ੂ ਦੀ ਗੱਲ ਕਰਦਾ ਰਿਹਾ। ਮੈਂ ਕਾਨੂੰਨੀ ਵਿਵਸਥਾ ਦੀ ਗੱਲ ਕੀਤੀ, ਮੈਂ ਇੱਥੇ ਡਰੱਗਸ ਨਸ਼ਿਆਂ ਦੀ ਗੱਲ ਕੀਤੀ, ਮੈਂ ਇੱਥੇ ਸੀਵਰੇਜ ਪਾਣੀ ਦੀ ਗੱਲ ਕੀਤੀ। ਇਹ ਮੁੱਦੇ ਕਾਮਨ ਨੇ ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ, ਤੇ ਮੈਂ ਇਹਨਾਂ ਨੂੰ ਬਾਰ-ਬਾਰ ਨੈਸ਼ਨਲ ਚੈਨਲ ਤੇ ਵੀ ਜਦੋਂ ਮੈਂ ਗਿਆ, ਇਹ ਗੱਲ ਕੀਤੀ ਹੈ। ਦੇਖੋ, ਦੂਸਰੀ ਸਕਾਈ ਟ੍ਰੇਨ ਦੀ ਵੀ ਗੱਲ ਕੀਤੀ ਹੈ। ਸਕਾਈ ਟ੍ਰੇਨ ਦਾ ਵੀ ਐਨਵਾਇਰਮੈਂਟਲ ਇੰਪੈਕਟ ਹੈ, ਲੇਕਿਨ ਪਹਿਲਾਂ ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਕਮ ਸੇ ਕਮ 10 ਸਾਲ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਨੇ। ਸੋ ਮੈਂ ਹੋਪ ਕਰਾਂਗਾ ਕਿ ਪਿਛਲੇ 10 ਸਾਲ 'ਚ ਤੇ ਜੋ ਵੀ ਕੀਤਾ ਔਜਲਾ ਸਾਹਿਬ ਨੇ, ਅਗਲੇ 5 ਸਾਲ 'ਚ ਆਹ ਇਸ਼ੂਜ਼ ਬੜੇ ਇੰਪੋਰਟੈਂਟ ਨੇ।
5 ਸਾਲ ਔਜਲਾ ਸਾਹਿਬ ਨੂੰ ਹੋਰ ਮਿਲ ਗਏ ਨੇ, ਤੁਹਾਨੂੰ ਲੱਗਦਾ ਵੀ ਹੁਣ ਉਹ ਨਾਲੇ ਦਾ ਮਸਲਾ ਹੱਲ ਹੋ ਜਾਏਗਾ? ਸਭ ਤੋਂ ਪਹਿਲਾਂ ਤੁਸੀਂ ਨਾਲੇ ਦਾ ਮੁੱਦਾ ਚੁੱਕਿਆ ਸੀਗਾ ਕਿ ਉਹ ਨਾਲਾ ਹਾਲੇ ਤੱਕ ਜਿਹੜਾ ਬੰਦ ਨਹੀਂ ਕਰਾ ਸਕੇ, 5 ਸਾਲ ਹੋ ਗਏ। ਕੋਈ ਅਪੀਲ ਕਰਨਾ ਚਾਹੁੰਦੇ ਹੋ ਔਜਲਾ ਸਾਹਿਬ ਨੂੰ ਕਿ ਉਹ ਨਾਲਾ ਘੱਟੋ ਘੱਟ ਬੰਦ ਕਰਾ ਦੇਣ? 5 ਸਾਲ ਹੋਰ ਮਿਲ ਗਏ ਨੇ ਉਹਨਾਂ ਨੂੰ।
ਇਸ ਤਰ੍ਹਾਂ ਆ ਕਿ ਮੈਂ ਔਜਲਾ ਸਾਹਿਬ ਨੂੰ ਓਪਰਚੁਨਿਟੀ ਦੇਵਾਂਗਾ ਆਪਣੀ ਪ੍ਰੈਸ ਕਾਨਫਰੰਸ ਇਹਦੇ ਬਾਰੇ ਬੋਲਣ। ਮੈਂ ਉਹਨਾਂ ਦੇ ਕਿਉਂ ਪ੍ਰੈਸ਼ਰ ਪਾਵਾਂ? ਉਹਨਾਂ ਦੇ ਆਪਣੇ ਆਪ 'ਚ ਪ੍ਰੈਸ਼ਰ ਹੋਣਾ ਚਾਹੀਦਾ। ਆਹ ਤੇ ਏਰੀਆਜ਼ ਜਿਹੜੇ ਨੇ, ਇਹ ਤੇ ਕਾਮਨ ਮੈਨ ਨੂੰ ਇੰਪੈਕਟ ਕਰਦੇ ਨੇ। ਅਗਰ ਉਹਨਾਂ ਨੂੰ ਐਤਕਾਂ ਮੈਂਡੇਟ ਮਿਲੀ ਆ ਤੇ ਉਹਨਾਂ ਦੀ ਰਿਸਪੌਂਸਿਬਿਲਟੀ ਆ ਕਿ ਆਹ ਸਾਰੀਆਂ ਚੀਜ਼ਾਂ ਕਰਨ, ਤੇ ਆਪਾਂ ਜ਼ਰੂਰ ਇਹ ਚੁੱਕਦੇ ਰਵਾਂਗੇ ਔਰ ਜਿੱਥੇ ਵੀ ਹੈਲਪ ਕਰ ਸਕਦੇ ਹਾਂ, ਜ਼ਰੂਰ ਕਰਾਂਗੇ।